ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਜਿਹੜੀ ਅੱਜ ਦੀ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ ਜੀ, ਉਹ ਹੈਗੇ ਨੇ ਆਲੂ। ਆਲੂਆਂ ਨੂੰ ਆਪਾਂ ਕਿਵੇਂ ਲੰਮੇ ਟਾਈਮ ਤੱਕ Store ਕਰਕੇ ਰੱਖ ਸਕਦੇ ਹਾਂ, ਬਹੁਤ ਹੀ ਸੌਖਾ tarika ਜੀ। ਹੁਣ ਦੇਖੋ ਜੀ, ਗਰਮੀ ਦਾ ਸੀਜ਼ਨ ਆ, ਕਿਉਂਕਿ ਆਲੂ ਹੁਣ ਨਵੇਂ ਆ ਰਹੇ ਨੇ ਤੇ ਇਹਨਾਂ ਨੂੰ ਆਪਾਂ ਕਈ ਵਾਰੀ ਹੁੰਦਾ ਵਾ ਇਕੱਠੇ ਲੈ ਕੇ ਆਪਾਂ ਘਰ ਵਿੱਚ Store ਕਰ ਲੈਂਦੇ ਹਾਂ, ਤੇ ਉਹਦੇ ਲਈ ਮੈਂ ਤੁਹਾਨੂੰ ਸੌਖਾ tarika ਦੱਸਦੀ ਹਾਂ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਪਹਿਲੀ ਵਾਰੀ ਆਏ ਹੋ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਦੇਖੋ ਜੀ,
ਆਪਾਂ ਜੀ ਤੁਹਾਨੂੰ ਚਾਰ ਟਿਪਸ ਦੱਸਾਂਗੇ, ਬਹੁਤ ਹੀ ਸੌਖੀਆਂ ਨੇ। ਜਿਹੜੇ ਤਰੀਕੇ ਨਾਲ ਮੈਂ ਆਲੂਆਂ ਨੂੰ Store ਕਰਕੇ ਰੱਖਦੀ ਹਾਂ, ਬਿਲਕੁਲ ਵੀ ਖਰਾਬ ਨਹੀਂ ਹੁੰਦੇ ਹੈਗੇ। ਮੈਂ ਉਹ ਤਰੀਕੇ ਹੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਇਸੇ ਤਰ੍ਹਾਂ ਵੀਡੀਓ ਦੇ ਨਾਲ ਬਣੇ ਰਹੋ। ਆਪਣੀਆਂ ਚਾਰੇ ਟਿਪਸਾਂ ਬਹੁਤ ਹੀ ਵਧੀਆ ਨੇ। ਚੱਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਬਿਲਕੁਲ ਸਲਿੱਪ ਨਾ ਕਰਿਓ, ਵੀਡੀਓ ਨੂੰ ਐਂਡ ਤੱਕ ਦੇਖਿਓ।
ਆਪਣੀ ਜੀ ਪਹਿਲੀ ਟਿਪਸ ਹੈਗੀ ਹੈ ਜੀ, ਆਪਾਂ ਨੇ ਜਿਵੇਂ ਆਲੂ ਜ਼ਿਆਦਾ ਲੈ ਆਂਦੇ, Store ਕਰਕੇ ਰੱਖਣੇ ਆ, ਉਹਨੂੰ ਤੁਸੀਂ ਠੰਡੀ ਜਗ੍ਹਾ 'ਤੇ ਨਾ ਫਰਸ਼ ਦੇ ਉੱਤੇ ਚੰਗੀ ਤਰ੍ਹਾਂ ਨਾਲ ਖੰਡਾ ਦਿਓ ਅਤੇ ਇਕੱਲਾ ਇਕੱਲਾ ਆਲੂ ਹੋਣਾ ਚਾਹੀਦਾ ਵਾ ਅਤੇ ਇਕੱਠੇ ਕਰਕੇ ਨਹੀਂ ਆਲੂ ਆਪਾਂ ਨੇ ਰੱਖਣੇ ਹੈਗੇ, ਬਿਲਕੁਲ ਵੀ ਤੁਹਾਡੇ ਆਲੂ ਖਰਾਬ ਨਹੀਂ ਹੋਣਗੇ। ਉਸ ਜਗ੍ਹਾ 'ਤੇ ਜਿੱਥੇ ਆਪਾਂ ਨੇ ਆਲੂਆਂ ਨੂੰ ਐਨ ਖਿਲਾਰਨਾ ਆ ਅਤੇ ਉਹ ਉਸ ਜਗ੍ਹਾ 'ਤੇ ਸੇਕ ਨਹੀਂ ਪੈਣਾ ਚਾਹੀਦਾ ਕਿਸੇ ਵੀ ਧੁੱਪ ਵਗੈਰਾ ਦਾ, ਹੈ ਨਾ। ਅਤੇ ਗਰਮੀ ਦੇ ਵਿੱਚ ਤਾਂ ਹੀ ਆਪਣੇ ਆਲੂ ਖਰਾਬ ਹੋ ਜਾਂਦੇ ਨੇ, ਜਦ ਆਪਾਂ ਉਹਨਾਂ ਨੂੰ ਕਿਸੇ ਸੇਕ ਜਗ੍ਹਾ 'ਤੇ ਰੱਖਦੇ ਹਾਂ ਵੀ ਫਰਸ਼ ਨਹੀਂ ਆਪਣਾ ਉਹ ਠੰਡਾ ਹੁੰਦਾ, ਅਤੇ ਫਿਰ ਹੀ ਆਪਣੇ ਆਲੂ ਖਰਾਬ ਹੁੰਦੇ ਨੇ। ਅਤੇ ਇਹ ਹੈਗਾ ਜੀ ਆਪਣਾ ਪਹਿਲਾ tarika. ਮੈਂ ਤੁਹਾਨੂੰ ਤਿੰਨ ਤਰੀਕੇ ਹੋਰ ਵੀ ਦੱਸਦੀ ਹਾਂ ਅਤੇ ਆਪਾਂ ਤੁਹਾਨੂੰ ਚਾਰ ਤਰੀਕੇ ਦੱਸਾਂਗੇ। ਜਿਹੜਾ ਵੀ ਤੁਹਾਨੂੰ ਵਧੀਆ ਲੱਗਿਆ ਤੁਸੀਂ ਉਹ ਵਰਤ ਸਕਦੇ ਹੋ। ਮੈਂ ਜੀ ਤੁਹਾਨੂੰ ਦੂਸਰਾ tarika ਵੀ ਦੱਸਦੀ ਹਾਂ ਅਤੇ ਉਹ ਵੀ ਬਹੁਤ ਸੌਖਾ tarika ਆ। ਤੁਸੀਂ ਲਸਣ ਲੈ ਲੈਣਾ, ਲਸਣ ਦੀਆਂ ਕੱਲੀਆਂ ਕੱਲੀਆਂ ਕਲੀਆਂ ਕਰ ਲਿਓ। ਦੇਖੋ ਜੀ, ਇਹਦੇ ਵਿੱਚ ਤੁਸੀਂ ਇਹ ਆਲੂਆਂ ਦੇ ਵਿੱਚ ਰੱਖ ਦਿਓ ਅਤੇ ਆਪਣੇ ਫਿਰ ਵੀ ਆਲੂ ਬਿਲਕੁਲ ਨਹੀਂ ਖਰਾਬ ਹੋਣਗੇ। ਜਿਹੜੇ ਆਪਾਂ ਕਿਚਨ ਦੇ ਵਿੱਚ ਥੋੜ੍ਹੇ ਟਾਈਮ ਵਾਸਤੇ ਵੀ ਆਲੂ ਲੈ ਕੇ ਆਉਂਦੇ ਹਾਂ ਕਈ ਵਾਰੀ, ਹੈ ਨਾ, ਉਹ ਵੀ ਆਪਣੇ ਪਏ ਪਏ ਖਰਾਬ ਹੋ ਜਾਂਦੇ ਆ, ਅਤੇ ਉਹਦੇ ਵਿੱਚ ਤੁਸੀਂ ਲਸਣ ਨੂੰ ਰੱਖ ਸਕਦੇ ਹੋ ਅਤੇ ਬਹੁਤ ਹੀ ਵਧੀਆ tarika ਜੀ। ਕਿਹੋ ਜਿਹੀ ਸਾਡੀ ਇਹ ਵੀ ਟਿਪਸ ਲੱਗੀ, ਜ਼ਰੂਰ ਸਾਨੂੰ ਕਮੈਂਟਾਂ ਦੇ ਵਿੱਚ ਦੱਸਿਓ। ਅਤੇ ਮੈਂ ਤੁਹਾਨੂੰ ਜੀ ਹੁਣ ਤੀਸਰੀ ਟਿਪਸ ਦੱਸਦੀ ਹਾਂ। ਆਪਣੀ ਜੀ ਤੀਸਰੀ ਟਿਪਸ ਹੈਗੀ ਆ, ਇੱਕ ਤੁਸੀਂ ਅਖਬਾਰ ਲੈਣਾ, ਅਖਬਾਰ ਦੇ ਤੁਸੀਂ ਇਸ ਤਰ੍ਹਾਂ ਪੀਸ ਲਿਓ ਕੱਟ ਅਤੇ ਇਹਦੇ ਵਿੱਚ ਤੁਸੀਂ ਆਲੂਆਂ ਦੇ ਵਿੱਚ ਰੱਖ ਦਿਓ। ਦੇਖੋ ਜੀ, ਜਦੋਂ ਆਪਾਂ ਬਾਜ਼ਾਰ ਦੇ ਵਿੱਚੋਂ ਵੀ ਆਲੂ ਪਿਆਜ਼ ਲੈਣ ਜਾਂਦੇ ਹਾਂ ਅਤੇ ਤੁਸੀਂ ਉੱਥੇ ਜ਼ਰੂਰ ਧਿਆਨ ਰੱਖਿਓ ਅਤੇ ਦੇਖੋ ਰੇਹੜੀ ਵਾਲਿਆਂ ਦੇ ਵੀ ਅਖਬਾਰ ਰੱਖੇ ਹੁੰਦੇ ਨੇ, ਕਿਉਂਕਿ ਉਹ ਤਾਂ ਹੀ ਰੱਖੇ ਹੁੰਦੇ ਨੇ ਜੀ, ਇਹ ਆਪਣੇ ਜਿਹੜੇ ਆਲੂ ਪਿਆਜ਼ ਨੇ ਇਹ ਖਰਾਬ ਨਹੀਂ ਹੁੰਦੇ ਹੈਗੇ ਫਿਰ। ਦੇਖੋ ਜੀ, ਇਹਨਾਂ ਦੇ ਛੋਟੇ ਛੋਟੇ ਤੁਸੀਂ ਪੀਸ ਇਸ ਤਰ੍ਹਾਂ ਵਿੱਚ ਇਹਦੇ ਰੱਖ ਦਿਓ।
ਤੇ ਬਹੁਤ ਹੀ ਵਧੀਆ tarika ਹੈ ਜੀ। ਇਸ ਤਰ੍ਹਾਂ ਅਖਬਾਰ ਇਹਦੇ ਵਿੱਚ ਤੁਸੀਂ ਕੱਟ ਕੇ ਪੀਸ ਛੋਟੇ ਛੋਟੇ ਰੱਖ ਸਕਦੇ ਹੋ। ਅਸੀਂ ਤਾਂ ਜੀ ਇਸੇ ਤਰ੍ਹਾਂ ਅਖਬਾਰ ਕੱਟ ਕੇ ਵਿੱਚ ਇਹਦੇ ਛੋਟੇ ਛੋਟੇ ਪੀਸ ਰੱਖ ਦਈਦੇ ਨੇ, ਬਿਲਕੁਲ ਵੀ aloo ਖਰਾਬ ਨਹੀਂ ਹੁੰਦੇ ਹੈਗੇ। ਬਹੁਤ ਹੀ ਸੌਖਾ tarika. ਆਪਾਂ ਪਿਆਜ਼ ਦੇ ਵਿੱਚ ਵੀ ਰੱਖ ਸਕਦੇ ਹਾਂ ਅਖਬਾਰ, ਉਹ ਵੀ ਬਿਲਕੁਲ ਨਹੀਂ ਖਰਾਬ ਹੁੰਦੇ ਹੈਗੇ। ਆਪਣੀ ਜੀ ਚੌਥੀ ਟਿਪਸ ਹੈਗੀ ਆ, ਦੇਖੋ ਜੀ, ਜਦੋਂ ਵੀ ਆਪਾਂ ਨੇ ਬਾਜ਼ਾਰ ਦੇ ਵਿੱਚੋਂ aloo ਲੈ ਕੇ ਆਉਣੇ ਆ ਤੇ ਉਹਨਾਂ ਨੂੰ ਬਿਲਕੁਲ ਵੀ ਧੋਣਾ ਨਹੀਂ ਹੈਗਾ। ਜੇ ਆਪਾਂ ਧੋ ਦਿੰਦੇ ਹਾਂ ਤਾਂ ਫਿਰ ਉਹ ਜਲਦੀ ਖਰਾਬ ਹੋ ਜਾਂਦੇ ਨੇ। ਜਦੋਂ ਆਪਾਂ ਨੇ ਜੀ ਫਰਿੱਜ ਦੇ ਵਿੱਚ ਰੱਖਣੇ ਆ, ਫਿਰ ਵੀ ਆਪਾਂ ਨੇ ਬਿਲਕੁਲ ਧੋ ਕੇ ਨਹੀਂ ਰੱਖਣੇ ਹੈਗੇ। ਇਸ ਤਰ੍ਹਾਂ ਦਾ ਤੁਸੀਂ ਪਲਾਸਟਿਕ ਦਾ ਵੀ ਲੈ ਸਕਦੇ ਹੋ ਟੋਕਰੀ ਤੇ, ਜਾਂ ਤੁਸੀਂ ਇਹਦੇ ਹੇਠਾਂ ਅਖਬਾਰ ਪੇਪਰ ਵੀ ਵਿਛਾ ਸਕਦੇ ਹੋ ਜਦੋਂ ਵੀ ਆਪਾਂ ਨੇ ਇਹ ਸਬਜ਼ੀ ਵਾਲੇ ਬਕਸੇ ਦੇ ਵਿੱਚ aloo ਰੱਖਣੇ ਹੋਣ। ਤੇ ਇਹ ਵੀ ਬਹੁਤ ਹੀ ਸੌਖਾ tarika ਹੈ। ਠੰਡੀ ਜਗ੍ਹਾ ਦੇ ਵਿੱਚ ਬਿਲਕੁਲ ਵੀ aloo ਨਹੀਂ ਖਰਾਬ ਹੁੰਦੇ ਹੈਗੇ। ਤੇ ਇਸ ਤਰ੍ਹਾਂ ਦੀਆਂ ਵੀਡੀਓ ਵਧੀਆ ਵਧੀਆ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੇ ਆਪਾਂ ਨੇ ਜੀ ਆ ਤੁਹਾਨੂੰ ਚੌਥੀ ਟਿਪਸ ਦੱਸੀ ਆ ਵੀ ਫਰਿੱਜ ਦੇ ਵਿੱਚ ਆਪਾਂ ਨੇ aloo ਕਿਵੇਂ ਰੱਖਣੇ ਆ। ਕਿਹੋ ਜਿਹੀ ਸਾਡੀ ਇਹ ਵੀਡੀਓ ਲੱਗੀ, ਵਧੀਆ ਲੱਗੀ ਤਾਂ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਮਿਲਦੇ ਹਾਂ ਜੀ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।